ਪੰਜਾਬ ਵਿੱਚ ਨਸ਼ੇ ਨਾਲ ਮੌਤਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ। ਦੱਸ ਦਈਏ ਕਿ ਪਹਿਲਾਂ ਨਸ਼ੇ ਦੀ ਓਵਰਡੋਜ਼ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਸੀ ਕਿ ਨਸ਼ਾ ਓਵਰਡੋਜ਼ ਹੋਣ ਨਾਲ ਬੰਦੇ ਦੀ ਮੌਤ ਹੋ ਗਈ ਹੈ, ਪਰ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਨੂੰ ਲੈ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਮੋਗਾ ਦੇ ਵਾਰਡ ਨੰਬਰ 8 'ਚ ਇੱਕ ਘਟਨਾ ਦੇਖਣ ਨੂੰ ਮਿਲੀ ਹੈ, ਜਿਸ ਵਿੱਚ ਇੱਕ ਵਿਅਕਤੀ ਜਿਹੜਾ ਕਿ ਚਿੱਟੇ ਦਾ ਨਸ਼ਾ ਕਰਨ ਦਾ ਆਦੀ ਸੀ, ਉਸ ਵੱਲੋਂ ਰੋਜ਼ਾਨਾ ਆਪਣੀ ਪਤਨੀ ਤੋਂ ਇਸ ਸੰਬੰਧੀ ਪੈਸੇ ਮੰਗੇ ਜਾਂਦੇ ਸੀ, ਲੇਕਿਨ ਜਦੋਂ ਉਸਦੇ ਪਤਨੀ ਨੇ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ ਤਾਂ ਅੱਜ ਉਸਨੇ ਆਪਣੇ ਆਪ ਨੂੰ ਤੇਲ ਪਾ ਕੇ ਅੱਗ ਲਗਾ ਲਈ ਤੇ ਉਸ ਮੌਕੇ ਤੇ ਸਮਾਜ ਸੇਵਾ ਸੁਸਾਇਟੀ ਦੇ ਆਗੂਆਂ ਨੇ ਪਹੁੰਚ ਕੇ ਉਸ ਨੂੰ ਮੋਗਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ, ਜਿੱਥੇ ਪੱਤਰਕਾਰਾਂ ਨਾਲ ਜਾਣਕਾਰੀ ਦਿੰਦੇ ਹੋਏ ਮੋਗੇ ਦੇ ਮੇਅਰ ਬਲਜੀਤ ਸਿੰਘ ਚਾਨੀ ਨੇ ਕਿਹਾ ਕਿ ਵਾਰਡ ਨੰਬਰ 8 ਦਾ ਰਹਿਣ ਵਾਲਾ ਚਿੱਟੇ ਦਾ ਨਸ਼ਾ ਕਰਨ ਦਾ ਆਦੀ ਹੈ ਤੇ ਪੈਸੇ ਨਾ ਮਿਲਣ ਕਾਰਨ ਇਸ ਨੇ ਆਪ ਨੂੰ ਅੱਗ ਲਗਾ ਲਈ। ਉੱਥੇ ਹੀ ਵਿਅਕਤੀ ਦੀ ਘਰਵਾਲੀ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਉਸ ਦਾ ਪਤੀ ਨਸ਼ਾ ਕਰਦਾ, ਘਰ ਦਾ ਸਮਾਨ ਵੀ ਚੱਕ ਕੇ ਵੇਚ ਦਿੰਦਾ ਹੈ ਤੇ ਅੱਜ ਉਸ ਵੱਲੋਂ ਆਪਣੇ ਸਹੁਰੇ ਪਰਿਵਾਰ ਦੇ ਘਰੋਂ ਬੋਤਲ ਲਿਆ ਕੇ ਅੱਗ ਲਗਾ ਲਈ ਗਈ ਹੈ।
ਕੀ ਹੋਇਆ ਸਾਰਾ ਹਾਦਸਾ ਜੋ
ਕੁਛ ਨਹੀਂ ਜੀ, ਇਹ ਚਿੱਟਾ ਮੰਗਦੇ, ਘਰ ਤੋਂ ਸਾਰਾ ਸਮਾਨ ਵੇਚੀ ਜਾਂਦੇ ਚੱਕ ਚੱਕ ਕੇ। ਰੋਜ਼ ਦਿਹਾੜੀ ਕਿੱਥੋਂ ਲੱਗ ਕਿਤੇ ਗਵਾਂਢ ਗੁਆਂਢ ਮੰਗ ਕੇ ਲਿਆਉਣੀ, ਕਿਤੇ ਕੁਛ ਕਹਿੰਦੇ ਸਾਰਾ ਕੁਝ ਵੇਚਦੇ, ਨਿਕਲ ਜਾ ਇੱਥੋਂ, ਚਿੱਟਾ ਚਾਹੀਦਾ ਜਾਂ ਤਾਂ ਮੈਨੂੰ।
ਤੇ ਕੀ ਲੱਗਦਾ ਤੁਹਾਡੇ?
ਮੇਰੇ ਹਸਬੈਂਡ ਆ, ਉਧਰੋਂ ਮੇਰੇ ਸਹੁਰੇ ਘਰੋਂ ਲੈ ਕੇ ਆਇਆ ਬੋਤਲ ਤੇਲ ਦੀ।
ਅੱਛਾ ਜੀ।
ਕਹਿੰਦਾ ਮੈਂ ਉੱਤੇ ਪਾਉਣਾ, ਨਹੀਂ ਤਾਂ ਮੈਨੂੰ ਤਾਂ ਦੋ।
ਕੀ ਮੰਗਦਾ?
ਚਿੱਟਾ ਮੰਗਦਾ ਜੀ, ਪੈਸੇ ਮੰਗਦਾ।
ਅੱਜ ਕੀ ਹੋਇਆ?
ਅੱਜ ਪੈਸੇ ਮੰਗਦਾ ਸੀ ਚਿੱਟੇ ਨੂੰ।
ਅੱਛਾ, ਉਦੋਂ ਬਾਅਦ ਕੀ ਹੋਇਆ?
ਉਦੋਂ ਬਾਅਦ ਚ ਲੜਾਈ ਹੋਈ, ਮੈਂ ਕਿਹਾ ਮੇਰੇ ਕੋਲ ਹੈ ਨਹੀਂ, ਹੱਥ ਖੜੇ, ਮੈਂ ਕਿੱਥੋਂ ਲਿਆ ਕੇ ਦੇਵਾਂ? ਕਹਿੰਦਾ ਮੈਂ ਆ ਮਾਰਦਾ, ਖੁਦਕੁਸ਼ੀ ਕਰਦਾ ਏ। ਮੈਂ ਉਹ ਤੇ ਫੋਨ ਤੇ ਐਮਸੀ ਸਾਹਿਬ ਨਾਲ ਗੱਲ ਕਰੀ ਜਾਂਦੀ, ਸ਼ਿੰਦਰ ਨਾਲ, ਹਜੇ ਮੇਰਾ ਫੋਨ ਤੇ ਚੱਲੀ ਜਾਂਦੀ ਗੱਲ। ਉਧਰੋਂ ਬੋਤਲ ਲਿਆਇਆ ਮੰਮੀ ਘਰੋਂ, ਮੈਨੂੰ ਨਹੀਂ ਪਤਾ ਨੇ ਲਿਆ ਕੇ ਇੱਥੇ ਪਾਲੀ। ਜਦੋਂ ਅੱਗ ਲਾਉਣ ਲੱਗਾ ਤੇ ਮੈਂ ਫੜ ਲਈ, ਇਹਨੇ ਮੇਰੇ ਆਹ ਮਾਰਿਆ ਜ਼ੋਰ ਦੀ ਧੱਕਾ, ਇੱਥੇ ਮੇਰਾ ਖੂਨ ਕੱਢ, ਮੈਂ ਇੱਧਰ ਆਈ, ਇਹਨਾਂ ਸਾਰੇ ਮਹੱਲੇ ਚ ਰੌਲਾ ਪਾਇਆ ਆਣ ਕੇ, ਮੈਂ ਨਾਲ ਅੱਗ ਬੁਝਾਈ ਆਪ ਖੁਦ।
ਇਹ ਨਸ਼ਾ ਕਰਦਾ ਜੀ?
ਹਾਂਜੀ, ਚਿੱਟਾ ਪੀਂਦਾ ਸੀ।
ਅੱਜ ਨੇ ਤੇ ਅੱਗ ਤੇਲ ਆਪਣੇ ਪਾਇਆ?
ਆਪਣੇ ਆਪ ਆਇਆ, ਉਧਰੋਂ ਲੈ ਕੇ ਆਇਆ, ਮੰਮੀ ਘਰੋਂ ਲੈ ਕੇ ਆਈ, ਮੇਰੀ ਸੱਸ ਘਰੋਂ।
ਮਾਤਾ ਜੀ, ਤੁਹਾਡੇ ਮੁੰਡੇ ਨਾਲ?
ਆਪਾਂ ਨੂੰ ਤਾਂ ਕੋਈ ਪਤਾ ਨਹੀਂ, ਸਾਡੇ ਨਾਲ ਤਾਂ ਕੋਈ ਹੈ ਹੀ ਨਹੀਂ। ਆਇਆ ਨਾ ਵੀ ਅੱਡ ਵਿੱਡ।
ਹਾਂਜੀ।
ਤੇ ਆਪਣਾ ਕੋਈ ਲਿੰਕ ਡੈਂਕ ਨਹੀਂ, ਕੰਧ ਕੱਢੀ ਹੈ, ਗੇਟ ਅੱਡ ਆ ਤੇ ਆਪਣੇ ਨਾਲ ਕੋਈ ਹੈ ਨਹੀਂ ਲੈਣ ਦੇ।
ਕੀ ਖਾਂਦਾ ਕੀ ਹੈ ਜੀ?
ਆਪਾਂ ਨੂੰ ਨਹੀਂ ਪਤਾ।
ਅੱਜ ਕੀ ਹਾਦਸਾ ਹੋਇਆ ਜਿਹੜਾ ਅੱਗ ਲਾਈ ਹੈ?
ਆਪਾਂ ਨੂੰ ਪਤਾ ਹੀ ਨਹੀਂ ਕਿਉਂ, ਆਪਾਂ ਤਾਂ ਹੁਣ ਆਪਦੇ ਘਰੇ ਬੈਠੇ ਹਾਂ, ਕੰਧ ਕੱਢੀ, ਆਪਾਂ ਨੂੰ ਇਸ ਗੱਲ ਦਾ ਕੀ ਪਤਾ, ਆਪਾਂ ਕੀ ਕਹਿ ਸਕਦੇ ਹਾਂ।
ਇੱਕ ਬੰਦੇ ਨੇ ਆਪਦੇ ਆਪ ਨੂੰ ਅੱਗ ਲਾਈ ਹੈ, ਕੀ ਇਹ ਮਾਮਲਾ ਸਾਰਾ, ਕਿੱਥੇ ਦੀ ਗੱਲ ਹੈ?
ਇਹ ਵਾਰਡ ਨੰਬਰ 8 ਜੀ, ਮੇਰਾ ਆਪਣਾ ਪਰਿਵਾਰ ਆ, ਆਪਣਾ ਵਾਰਡ ਆ ਮੇਰਾ ਇਹ। ਤੇ ਇਹ ਕਹਿ ਸਕਦੇ ਆ ਕਿ ਲੰਮੇ ਸਮੇਂ ਤੋਂ ਜਿਹੜਾ ਕਿ ਚਿੱਟੇ ਖਾਣ ਦਾ ਆਦੀ ਸੀਗਾ ਤੇ ਸਾਡੀ ਜਿਹੜੀ ਇਹਦੀ ਵਾਈਫ ਆ, ਇਹਨੇ ਵਿਚਾਰੀ ਨੇ ਬਹੁਤ ਇਲਾਜ ਲੂਜ ਵੀ ਕਰਾਉਂਦੀ ਆ ਤੇ ਇਹਦਾ ਜਿਹੜਾ ਕਿ ਖਰਚਾ ਵਾ ਸਾਰਾ ਇਹੀ ਕਰਦੀ ਆ ਵਿਚਾਰੀ, ਜਿੰਨਾ ਕੀ ਕਰ ਸਕਦੀ ਆ। ਹੁਣ ਪਿਛਲੇ ਦਿਨੇ ਵੀ ਹਸਪਤਾਲ 'ਚ ਐਡਮਿਟ ਸੀਗਾ ਇਹ ਤੇ ਪਰ ਨਸ਼ੇ ਦੀ ਜਿਹੜੀ ਨੱਥ ਲੱਗੀ ਹੁੰਦੀ ਆ ਚਿੱਟੇ ਦੀ, ਤੇ ਉਹ ਅੱਜ ਪੈਸੇ ਦੀ ਡਿਮਾਂਡ ਕਰਦਾ ਸੀਗਾ, ਜੋ ਪੈਸਾ ਹੁਣ ਵਿਚਾਰੀ ਉਹ ਕਿੱਥੋਂ ਦਵੇ? ਤੇ ਜਿਹੜਾ ਕਿ ਹੁਣ ਇਹਨੇ ਤੇਲ ਵਾਲੀ ਬੋਤਲ ਲਿਆਂਦੀ ਆਪਦੇ ਹੱਥ ਤੇ ਪਾ ਕੇ ਤੇ ਜਿਹੜੀ ਕਿ ਇਹਨੂੰ ਅੱਗ ਲਾ ਲਈ ਆ। ਹੁਣ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੇ ਸੇਵਾਦਾਰਾਂ ਵੱਲੋਂ ਇਹਨੂੰ ਸਿਵਲ ਹਸਪਤਾਲ ਮੋਗਾ ਵਿਖੇ ਪਹੁੰਚਾਇਆ ਗਿਆ। ਬਾਕੀ ਜੋ ਵੀ ਅੱਗੇ ਕਾਰਵਾਈ ਹੋਊਗੀ ਜਾਂ ਕੋਈ ਪੁਲਿਸ ਪ੍ਰਸ਼ਾਸਨ ਬਿਲਕੁਲ ਜੀ ਬਿਲਕੁਲ, ਇਹਦੇ ਬੱਚੇ ਆ ਜੀ, ਦੋ ਹੈ ਜੀ ਮੇਰੇ ਕੋਲ।
ਇਹ ਵਿਆਹ ਵਰਿਆ ਜੀ? ਇਹ ਕਿੰਨੀ ਕੁ ਉਮਰ ਦਾ ਲੱਗ ਰਿਹਾ ਜੀ?
ਕਰੀਬ ਹੋਊਗੀ ਜੀ ਇਹਦੀ 35 40 ਸਾਲ ਉਮਰ ਹੋਣੀ ਚਾਹੀਦੀ, 35।
ਕੰਮ ਕਾਰ ਕੁਝ ਨਹੀਂ ਕਰਦਾ ਜੀ?
ਜੋ ਚਿੱਟੇ ਵਾਲੇ ਨੇ ਕਾਹਦਾ ਕੰਮ ਕਰਨ ਦਾ, ਵਿਹਲਾ ਜੀ ਸਾਰੀ ਦਿਹਾੜੀ ਬਸ ਕਿਤੇ ਇੱਧਰ ਕਿਤੇ।
ਸਥਿਤੀ ਕੀ ਹੈ ਜੀ ਇਸ ਟਾਈਮ ਦੀ?
ਸਥਿਤੀ ਹਜੇ ਦੇਖਣ ਨੂੰ ਠੀਕ ਲੱਗਦੀ, ਪਰ ਜਿਹੜਾ ਮਰਗ ਹੋਇਆ ਹੁੰਦਾ, ਜਿਹੜਾ ਸੜਿਆ ਹੁੰਦਾ, ਇਹ ਚ ਬਾਅਦ ਚ ਹੀ ਪਤਾ ਲੱਗਦਾ ਵਾ, ਕਿਉਂਕਿ ਜਦੋਂ ਇਹਦੇ ਸਰੀਰ ਦੇ ਜਿਹੜੇ ਅੰਗ ਸੜੇ ਹੁੰਦੇ ਆ ਤੇ ਉਹ ਫਿਰ ਜ਼ਿਆਦਾ ਜਿਹੜੀ ਕਿ ਇਨਫੈਕਸ਼ਨ ਕਹਿ ਲਓ ਜਾਂ ਕੋਈ ਹੋਰ ਪ੍ਰੋਬਲਮ ਕਰਕੇ ਜ਼ਿਆਦਾ ਹੋ ਜਾਂਦਾ, ਪਰ ਜੋ ਬਾਕੀ ਤਕਰੀਬਨ ਹੈਗਾ ਜੀ, 50% ਹੈਗਾ।
ਸਾਰਾ ਝੁਲਸ ਗਿਆ ਸੀ? ਕੱਪੜਿਆਂ ਦੇ ਹਿਸਾਬ ਨਾਲ ਦੇਖੀ?
ਕੱਪੜੇ ਤਾਂ ਦੇਖੋ, ਕੱਪੜੇ ਤੁਹਾਡੇ ਸਾਹਮਣੇ ਸਾਰੇ ਮਾਚੀ ਗਏ ਆ, ਕਿਉਂਕਿ ਤੇਲ ਪਾਇਆ ਸੀਗਾ ਕੱਪੜੇ, ਪਰ ਅੱਗ ਕਿੱਥੇ ਛੱਡਦੀ ਆ।